ਦੋਸਤੋ, ਅੱਜ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨੀ ਹੈ। ਹੁਣ ਲੋਕ ਸਭਾ ਇਲੈਕਸ਼ਨ ਦਾ ਟਾਈਮ ਹੈ। ਹਰੇਕ ਹਲਕੇ ਦੇ ਵਿੱਚ ਤੁਹਾਡੇ ਹਲਕੇ ਦੇ ਉਮੀਦਵਾਰ ਆਪਣੇ ਆਪਣੇ ਏਜੰਡੇ ਲੈ ਕੇ ਆ ਰਹੇ ਹਨ ਅਤੇ ਕੋਈ ਕਹਿ ਰਿਹਾ ਹੈ ਕਿ ਮੈਂ ਇੱਦਾਂ ਕਰ ਦੂੰਗਾ, ਉਹ ਦੇ ਦੂੰਗਾ ਜੀ, ਤੁਹਾਨੂੰ ਇਹ ਦਿਲਵਾ ਦੂੰਗਾ। ਪਰ ਮੇਰਾ ਵੀਰ ਭਰਾ, ਇੱਕ ਗੱਲ ਜ਼ਰੂਰ ਸੋਚਿਓ ਕਿ ਸਾਡਾ ਸਭ ਤੋਂ ਵੱਡਾ ਮੁੱਦਾ ਸਾਫ਼ ਪਾਣੀ ਅਤੇ ਸਾਫ਼ ਵਾਤਾਵਰਨ ਦਾ ਹੈ, ਜਿਹਦੇ ਬਾਰੇ ਕੋਈ ਵੀ ਗੱਲ ਨਹੀਂ ਕਰ ਰਿਹਾ। ਤੁਸੀਂ ਆਪਣੇ ਹਲਕੇ ਵਿੱਚ ਆਏ ਹੋਏ ਹਰੇਕ ਉਮੀਦਵਾਰ ਨੂੰ ਇੱਕ ਗੱਲ ਜ਼ਰੂਰ ਕਹਿਓ ਕਿ ਤੁਸੀਂ ਵਾਤਾਵਰਨ ਬਾਰੇ ਜ਼ਰੂਰ ਸੋਚੋ। ਰੋਜ਼ਾਨਾ ਸੜਕਾਂ ਬਣ ਰਹੀਆਂ ਨੇ, ਦਰਖਤ ਕੱਟੇ ਜਾ ਰਹੇ ਨੇ, ਪਰ ਲਗਾਉਣ ਬਾਰੇ ਕਦੇ ਨਹੀਂ ਸੋਚਿਆ ਜਾ ਰਿਹਾ। ਜੇ ਸਾਫ਼ ਪਾਣੀ, ਸਾਫ਼ ਹਵਾ ਹੋਊਗੀ ਤਾਂ ਹੀ ਅੱਗੇ ਜਿਉਂਦੇ ਰਹਾਂਗੇ, ਨਹੀਂ ਬਿਮਾਰੀਆਂ ਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਧਰਤੀ ਥੱਲੋਂ ਪਾਣੀ ਖਤਮ ਹੋ ਰਿਹਾ ਹੈ, ਧਰਤੀ ਦੇ ਉੱਪਰ ਤੋਂ ਰੁੱਖ ਖਤਮ ਹੋ ਰਹੇ ਨੇ। ਸਾਨੂੰ ਸੋਚਣ ਦੀ ਜ਼ਰੂਰਤ ਹੈ, ਕਿਉਂਕਿ ਜੇ ਜਿਹੜੀਆਂ ਚੀਜ਼ਾਂ ਇਹ ਕਹਿ ਰਹੇ ਆ ਅਸੀਂ ਇਹ ਦੇ ਦੂੰਗੇ, ਉਹ ਦੇ ਦੂੰਗੇ, ਉਹ ਤਾਂ ਹੀ ਫਾਇਦਾ ਜੇ ਅਸੀਂ ਜਿਉਂਦੇ ਰਹਿ ਕੇ ਉਹਨਾਂ ਦਾ ਆਨੰਦ ਮਾਣੂਗੇ। ਇਸ ਲਈ ਹਰੇਕ ਨੂੰ ਜ਼ਰੂਰ ਸਵਾਲ ਕਰਿਓ ਵੀ ਵਾਤਾਵਰਨ ਅਤੇ ਪਾਣੀ ਬਾਰੇ ਜ਼ਰੂਰ ਸੋਚੋ। ਸਾਫ਼ ਪਾਣੀ, ਸਾਫ਼ ਵਾਤਾਵਰਨ ਮਿਲ ਗਿਆ ਤਾਂ ਅੱਗੇ ਸਾਡੇ ਜਿਹੜੇ ਘਰ ਦੇ ਬੱਚੇ ਆ, ਸਾਡੇ ਆਉਣ ਵਾਲੀ ਪੀੜ੍ਹੀ ਆ, ਉਹ ਜ਼ਰੂਰ ਸੁਖੀ ਹੋ ਜਾਊਗੀ। ਧੰਨਵਾਦ ਜੀ। ਬਾਕੀ ਮਰਜ਼ੀ ਤੁਹਾਡੀ ਆਪਣੀ ਹੈ ਜੀ। ਹੋ ਸਕੇ ਤਾਂ ਵੀਡੀਓ ਨੂੰ share ਜ਼ਰੂਰ ਕਰ ਦਿਓ।